ਸ਼ੇਰੇ ਪੰਜਾਬ ਦੇ ਗੁਣ ਬਣੇ ਨੇ। ਜਿਹੜਾ ਬੰਦਾ ਗੁਣੀ ਹੋਵੇ ਨਾ, ਜਿਹੜਾ ਬੰਦਾ ਗੁਣੀ ਹੋਵੇ, ਗੁਣੀ ਬੰਦੇ ਦੀਆਂ ਗੱਲਾਂ ਕਰਨ ਲੱਗਿਆਂ ਬੰਦੇ ਨੂੰ ਸੌ ਵਾਰੀ ਸੋਚਣਾ ਪੈਂਦਾ ਵੀ ਗੱਲ ਸ਼ੁਰੂ ਕਿੱਥੋਂ ਕਰੀਏ। ਜੇ ਜਿਹੜੇ ਬੰਦੇ 'ਚ ਹੋਵੇ ਔਗਣ, ਉਹਦੇ ਜਿੱਥੋਂ ਮਰਜ਼ੀ ਕੰਨ ਮਰੋੜ ਲਓ, ਜਿੱਥੋਂ ਮਰਜ਼ੀ ਬਾਂਹ ਮਰੋੜ ਲਓ, ਉਹਦਾ ਕੰਮ ਹੁੰਦਾ ਥੋੜਾ ਸੌਖਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਦੀਆਂ ਗੱਲਾਂ ਕਰਨਾ ਬਹੁਤ ਵੱਡੀ ਗੱਲ ਆ। ਸ਼ੇਰੇ ਪੰਜਾਬ ਨੇ ਚਾਲੀ ਸਾਲ ਰਾਜ ਕੀਤਾ, ਚਾਲੀ ਸਾਲ। ਪਿੱਛੇ ਜੇ ਅਮਰੀਕਾ ਵਾਲਿਆਂ ਨੇ ਇੱਕ ਖੋਜ ਕੀਤੀ, ਉਹਨਾਂ ਨੇ ਪੂਰੀ ਦੁਨੀਆ ਦਾ ਇਤਿਹਾਸ ਸਾਹਮਣੇ ਰੱਖ ਕੇ ਪਿਛਲੇ ਪੰਜ ਸੌ ਸਾਲਾਂ ਦਾ ਦੁਨੀਆ ਦਾ ਇੱਕ ਨੰਬਰ ਦਾ ਬਾਦਸ਼ਾਹ ਚੁਣਿਆ ਪੂਰੀ ਦੁਨੀਆ ਵਿੱਚੋਂ, ਕਿ ਪਿਛਲੇ ਪੰਜ ਸੌ ਸਾਲਾਂ ਦੇ ਵਿੱਚ ਉਹ ਕਿਹੜਾ ਬਾਦਸ਼ਾਹ ਏ, ਉਹ ਕਿਹੜਾ ਰਾਜਾ ਏ ਜਿਹਨੂੰ ਇੱਕ ਨੰਬਰ ਤੇ ਰੱਖਿਆ ਜਾ ਸਕਦਾ ਹੈ। ਤੇ ਤੁਸੀਂ ਹੈਰਾਨ ਹੋਵੋਗੇ, ਉਹਨਾਂ ਦੀ ਖੋਜ ਇਹ ਗੱਲ ਕਹਿੰਦੀ ਆ, ਪਿਛਲੇ ਪੰਜ ਸੌ ਸਾਲਾਂ ਦੀ ਕਾਢ ਦੱਸਦੀ ਆ, ਦੁਨੀਆ ਦਾ ਇੱਕ ਨੰਬਰ ਦਾ ਬਾਦਸ਼ਾਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਆ। ਹੁਣ ਉਹਦੇ ਰਾਜ ਭਗਤ ਦੀਆਂ ਆਪਾਂ ਕੁਝ ਸਿਫਤਾਂ ਕਰੀਏ, ਸਾਨੂੰ ਪਤਾ ਲੱਗੇ ਅਸੀਂ ਕਿਹੜੇ ਪੰਜਾਬ 'ਚ ਰਹਿੰਦੇ ਸਾਂ। ਸ਼ੇਰੇ ਪੰਜਾਬ ਨੇ ਚਾਲੀ ਸਾਲ ਰਾਜ ਕੀਤਾ ਵਾ। ਸਿਆਣੇ ਬੈਠੇ ਹੋ, ਚਾਲੀਆਂ ਸਾਲਾਂ 'ਚ ਉਹਨੇ ਇੱਕ ਬੰਦੇ ਨੂੰ ਫਾਂਸੀ ਲਾ ਕੇ ਨਹੀਂ ਮਾਰਿਆ। ਜੇ ਤੁਹਾਨੂੰ ਕਿਤੇ ਲਿਖ ਜੇ, ਪੜ੍ਹਿਆ ਲਿਖ ਜੇ, ਮਿਲ ਜੇ ਕਿਤੇ, ਤੇ ਮੈਨੂੰ ਜ਼ਰੂਰ ਦੱਸਿਓ ਕਿ ਚਾਲੀ ਸਾਲ ਵਿੱਚ ਕਿਸੇ ਬੰਦੇ ਨੂੰ ਸਜ਼ਾ ਦਿੱਤੀ ਹੋਵੇ, ਕਿਸੇ ਬੰਦੇ ਨੂੰ ਫਾਂਸੀ ਦਿੱਤੀ ਹੋਵੇ। ਇਸ ਤੋਂ ਇੱਕ ਗੱਲ ਸਪਸ਼ਟ ਹੁੰਦੀ ਆ ਕਿ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਵੀ ਕ੍ਰਾਈਮ ਨਹੀਂ ਸੀ ਹੈਗਾ, ਇੱਕ ਵੀ ਕ੍ਰਾਈਮ ਨਹੀਂ ਸੀ ਹੈਗਾ। ਕੋਈ ਕਤਲ ਨਹੀਂ ਸੀ ਕਰਦਾ, ਕੋਈ ਚੋਰੀ ਯਾਰੀ ਨਹੀਂ ਸੀ ਕਰਦਾ। ਸਿੱਖ ਵੀ ਸੌਖਾ, ਮੁਸਲਮਾਨ ਸੌਖਾ, ਹਿੰਦੂ, ਈਸਾਈ, ਬੋਧੀ, ਜੈਨੀ ਸਾਰੇ ਆਪਣੇ ਚੰਗੇ ਵਧੀਆ ਦਿਨ ਬਤੀਤ ਕਰਦੇ ਸੀ। ਆ ਸਾਡੇ 'ਚ ਨਾ ਥੋੜਾ ਕੁ ਚਿਰ ਹੋਇਆ ਇੱਕ ਪ੍ਰਚਾਰ ਚੱਲ ਪਿਆ, ਕਾਮਰੇਡੀ ਪ੍ਰਚਾਰ। ਉਹਦੇ 'ਚ ਤੁਸੀਂ ਵੀ ਕਈ ਵਾਰੀ ਗੱਲ ਕਹਿ ਦਿੰਦੇ ਜੇ ਤੇ ਸਾਡੇ ਪ੍ਰਚਾਰਕ ਵੀ ਕਈ ਵਾਰੀ ਸਟੇਜਾਂ ਤੇ ਕਹਿ ਜਾਂਦੇ ਆ, ਅਖੇ ਜੀ ਸਿੱਖਾਂ ਨੂੰ ਰਾਜ ਲੈਣਾ ਆਉਂਦਾ ਵਾ, ਸਿੱਖਾਂ ਨੂੰ ਰਾਜ ਕਰਨਾ ਨਹੀਂ ਆਉਂਦਾ। ਇਹ ਸਭ ਤੋਂ ਵੱਡੀ ਬੇਵਕੂਫੀ ਆ, ਆਪਣੇ ਹੱਥ ਵੱਢ ਕੇ ਦੇਣ ਵਾਲੀ ਗੱਲ ਆ। ਸਿੱਖਾਂ ਵਰਗਾ ਰਾਜ ਦੁਨੀਆ 'ਚ ਕੀਤਾ ਹੀ ਕਿਸੇ ਨੇ ਨਹੀਂ ਆ। ਸਿੱਖ ਜੰਮੇ ਹੀ ਰਾਜ ਭਾਗ ਕਰਨ ਵਾਸਤੇ ਆ। ਹਮ ਰਾਖਤ ਪਾਤਸ਼ਾਹੀ ਦਾਵਾ, ਅਸੀਂ ਜਨਮ ਸਿੱਧ ਰਾਜੇ ਆ। ਲੋਕੀ ਕਹਿੰਦੇ ਹਿੰਦੂ ਰਾਸ਼ਟਰ ਬਣਾਉਣਾ, ਤਖਤਾਂ ਤੇ ਬੈਠੇ ਕਹਿੰਦੇ ਹੀ ਆ ਨਾ। ਤੁਹਾਡੇ ਹਿੰਦੂ ਰਾਸ਼ਟਰ ਦੀ ਤਸਵੀਰ ਦੁਨੀਆ ਨੇ ਵੇਖੀ ਆ। ਗਲਾਂ 'ਚ ਟਾਇਰ ਪਾ ਕੇ ਬੰਦੇ ਸਾੜੇ ਜਾਂਦੇ ਆ, ਟ੍ਰੇਨਾਂ ਦੀਆਂ ਟ੍ਰੇਨਾਂ ਬੰਦਿਆਂ ਦੀਆਂ ਸੜ ਜਾਂਦੀਆਂ, ਮਣੀਪੁਰ ਦੇ ਵਿੱਚ ਗਰੀਬਾਂ ਦੀਆਂ ਧੀਆਂ ਨਗਨ ਕਰਕੇ ਸੜਕਾਂ ਤੇ ਭਜਾਈਆਂ ਜਾਂਦੀਆਂ। ਤੁਹਾਡੇ ਰਾਜ ਭਾਗ ਦੀ ਤਸਵੀਰ ਵੇਖੀ ਆ, ਹੁਣ ਸਿੱਖਾਂ ਦੇ ਰਾਜ ਭਾਗ ਦੀ ਤਸਵੀਰ ਵੇਖੋ।
ਮੈਂ ਬਹੁਤੀ ਪੁਰਾਣੀ ਗੱਲ ਨਹੀਂ ਕਰਨੀ। ਆ ਪਿਛੇ ਜੇ ਹੜ੍ਹ ਆਏ, ਹੜ੍ਹ, ਸਰਕਾਰਾਂ ਦੇ ਪਤੀਲੇ ਮੂਧੇ ਵੱਜ ਗਏ, ਸਰਦਾਰਾਂ ਨੇ ਸਰਦਾਰਾਂ ਦੀ ਬਾਂਹ ਫੜੀ, ਦੁਨੀਆ ਮੰਨ ਗਈ ਵੀ ਇਹ ਕੌਮ ਭੁੱਖੀ ਨਹੀਂ ਮਰ ਸਕਦੀ ਕਦੀ। ਕਰੋਨਾ ਕਾਲ ਆਇਆ, ਸੈਂਟਰ ਦੇ ਵੀ ਪਤੀਲੇ ਮੂਧੇ ਵੱਜੇ, ਪੰਜਾਬ ਸਰਕਾਰ ਦੇ ਪਤੀਲੇ ਮੂਧੇ ਵੱਜੇ, ਕਹਿੰਦੇ ਸਾਡੇ ਕੋਲ ਹੈ ਕੱਖ ਨਹੀਂ। ਪਰ ਪੂਰੀ ਦੁਨੀਆ ਨੇ ਕਰੋਨਾ ਦੇ ਵਿੱਚ ਸਿੱਖ ਕੌਮ ਦਾ ਜਾਹੋ ਜਲਾਲ ਵੇਖਿਆ। ਸਿੱਖਾਂ ਨੇ ਪੂਰੀ ਦੁਨੀਆ ਦਾ ਢਿੱਡ ਭਰ ਕੇ ਰੱਖ ਦਿੱਤਾ। ਜਦੋਂ ਕਿ ਅਸੀਂ ਇਸ ਦੇਸ਼ ਅੰਦਰ ਦੋ ਪਰਸੈਂਟ ਤੋਂ ਵੀ ਘੱਟ ਆ, ਪਰ ਦੋ ਪਰਸੈਂਟ ਤੋਂ ਘੱਟ ਹੋ ਕੇ ਅਸੀਂ ਇਸ ਦੇਸ਼ ਦਾ ਢਿੱਡ ਭਰਨ ਦਾ ਮਾਦਾ ਰੱਖਦੇ ਆ। ਲੋਕਾਂ ਨੇ ਪਹਿਲੀ ਵਾਰੀ ਗੁਰਦੁਆਰਿਆਂ ਵਿੱਚ ਆਕਸੀਜਨ ਦੇ ਸਿਲੰਡਰ ਵੇਖੇ। ਆ ਦਿੱਲੀ 'ਚ ਗੁਰਦੁਆਰਿਆਂ 'ਚ ਜਦੋਂ ਆਕਸੀਜਨ ਖਤਮ ਹੋ ਗਈ ਨਾ ਹਸਪਤਾਲਾਂ ਦੇ ਵਿੱਚੋਂ ਕਰੋਨਾ ਦੇ ਵਿੱਚ, ਤੇ ਦੁਨੀਆ ਹੈਰਾਨ ਹੋਈ ਕਿ ਗੁਰਦੁਆਰਿਆਂ ਵਿੱਚ ਚਾਹ ਦੇ ਲੰਗਰ ਤੇ ਲੱਗਦੇ ਵੇਖੇ ਸੀ, ਆ ਸਾਹ ਦੇ ਲੰਗਰ ਪਹਿਲੀ ਵਾਰੀ ਲੱਗੇ ਆ, ਤੇ ਸਾਹ ਦੇ ਲੰਗਰ ਦੁਨੀਆ ਤੇ ਜੇ ਕੋਈ ਲਾ ਸਕਦਾ ਤੇ ਸਿੱਖ ਕੌਮ ਹੀ ਲਾ ਸਕਦੀ ਆ। ਅਸੀਂ ਜੰਮੇ ਰਾਜ ਭਾਗ ਕਰਨ ਵਾਸਤੇ ਆ। ਐਵੇਂ ਨਾ ਕਹਿ ਦਿਆ ਕਰੋ ਜੀ ਸਿੱਖਾਂ ਨੂੰ ਰਾਜ ਲੈਣਾ ਆਉਂਦਾ ਵਾ, ਸਿੱਖਾਂ ਨੂੰ ਰਾਜ ਕਰਨਾ ਨਹੀਂ ਆਉਂਦਾ। ਗੁਰੂ ਕਿਰਪਾ ਕਰੇ ਜਦਣ ਸਿੱਖਾਂ ਦਾ ਰਾਜ ਹੋਇਆ, ਇਸ ਦੇਸ਼ ਦੀ ਕੰਗਾਲੀ ਤੇ ਗਰੀਬੀ ਨਾ ਕੱਢ ਕੇ ਰੱਖ ਦੇਣਗੇ ਸਰਦਾਰ, ਤੇ ਫੇਰ ਆਖਿਓ। ਵੱਡੇ ਵੱਡੇ ਨਾਸਤਕ ਦੇਸ਼ ਮੰਨੇ, ਇਟਲੀ ਵਰਗੇ, ਫਰਾਂਸ ਵਰਗੇ, ਜਿਹੜੇ ਕਾਮਰੇਡੀ ਮੁਲਕ ਆ, ਨਾਸਤਕ ਆ, ਉਹ ਕਹਿੰਦੇ ਹਰ ਸ਼ਹਿਰ ਦੇ ਅੰਦਰ, ਹਰ ਟਾਊਨ ਦੇ ਅੰਦਰ ਗੁਰਦੁਆਰਾ ਹੋਣਾ ਜ਼ਰੂਰੀ ਆ। ਜਿੱਥੇ ਗੁਰਦੁਆਰਾ ਹੋਵੇਗਾ ਉੱਥੇ ਲੰਗਰ ਮਿਲੇਗਾ, ਲੋਕ ਭੁੱਖੇ ਨਹੀਂ ਮਰਨਗੇ, ਲੋਕਾਂ ਦਾ ਢਿੱਡ ਸਿੱਖ ਕੌਮ ਭਰ ਸਕਦੀ ਆ। ਤੁਹਾਡੇ ਰਾਜ ਭਾਗ ਵਰਗਾ ਰਾਜ ਭਾਗ ਦੁਨੀਆ ਤੇ ਕਿਤੇ ਨਹੀਂ। ਮਹਾਰਾਜਾ ਰਣਜੀਤ ਸਿੰਘ ਨੇ ਚਾਲੀਆਂ ਸਾਲਾਂ 'ਚ ਇੱਕ ਬੰਦਾ ਫਾਹੇ ਲਾ ਕੇ ਨਹੀਂ ਮਾਰਿਆ, ਇੱਕ ਬੰਦੇ ਨੂੰ ਸਜ਼ਾ ਨਹੀਂ ਦਿੱਤੀ। ਕੁੱਤੇ ਦੇ ਗਲ 'ਚ ਸੋਨੇ ਦਾ ਪਟਾ ਪਾਇਆ ਗਿਆ, ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ। ਕੁੱਤੇ ਦੇ ਗਲ ਸੋਨੇ ਦਾ ਪਟਾ ਪੈਂਦਾ ਹੈ। ਸ਼ੇਰੇ ਪੰਜਾਬ ਨੇ ਇਸ ਕਰਕੇ ਪਾਇਆ ਵੀ ਪਤਾ ਕਰਾਂ ਚੋਰ ਕਿੰਨੇ ਕੁ ਆ। ਹਫ਼ਤੇ ਬਾਅਦ ਆ ਕੁੱਤਾ ਵੀ ਲੱਭ ਗਿਆ ਤੇ ਕੁੱਤੇ ਦੇ ਗਲ ਸੋਨੇ ਦਾ ਪਟਾ ਵੀ ਲੱਭ ਗਿਆ, ਜਾਣੀ ਕਿ ਲੋਕਾਂ ਦੀ ਰੋਟੀ ਪੱਕਦੀ ਸੀ, ਕੁੱਤੇ ਦੇ ਗਲ ਚੋਂ ਸੋਨੇ ਦਾ ਪਟਾ ਨਹੀਂ ਸੀ ਕੋਈ ਲਾਹੁੰਦਾ। ਹੁਣ ਸੋਨੇ ਦਾ ਪਟਾ ਤੇ ਬੜੀ ਦੂਰ ਦੀ ਗੱਲ ਹੈ, ਢਾਈ ਤਿੰਨ ਸੌ ਦੀ ਸੰਗਲੀ ਪਾ ਕੇ ਤੇ ਮੂੰਹ ਕਰ ਲਿਓ ਪਾਸੇ ਨੂੰ, ਜੇ ਕੁੱਤਾ ਨਾ ਗਾਇਬ ਕਰਕੇ ਮਗਰੋਂ ਤੁਹਾਡੇ ਤੇ ਫੇਰ ਆਖਿਓ ਅਸੀਂ ਤੇ ਉੱਥੇ ਰਹਿੰਦੇ ਹਾਂ, ਉਹ ਪੰਜਾਬ 'ਚ ਰਹਿੰਦੇ ਹਾਂ। ਗੁਰਦੁਆਰੇ ਦੇ ਅੰਦਰ ਜਿਹੜੀਆਂ ਟਿਊਟੀਆਂ ਲੱਗੀਆਂ ਹੁੰਦੀਆਂ, ਲੋਕੀ ਟਿਊਟੀਆਂ ਲਾ ਕੇ ਵੀ ਜੇਬਾਂ ਨੂੰ ਪਾ ਜਾਂਦੇ। ਵਾਟਰ ਕੂਲਰਾਂ ਨੂੰ ਜਿਹੜੇ ਗਲਾਸ ਬੱਝੇ ਹੁੰਦੇ ਆ, ਉਹਨਾਂ ਨੂੰ ਸੰਗਲੀ ਬੰਨ੍ਹਣੀ ਪੈਂਦੀ ਆ ਵੀ ਨਾ ਸੰਗਲੀ ਵੀ ਗਲਾਸ ਹੀ ਜੇਬ 'ਚ ਜਿੰਨੇ ਪਾ ਲਿਆ, ਮੁੜ ਕੇ ਗਲਾਸ ਵੀ ਨਹੀਂ ਰੱਖ ਕੇ ਜਾਣਾ। ਆ ਜੋੜੇ ਘਰ ਦੇ ਬਾਹਰ-ਬਾਹਰ ਬਣਿਆ ਵਾ, ਤੁਸੀਂ ਵੇਖਦੇ ਹੋ ਜਿੱਥੇ ਟੋਕਣ ਦਿੰਦੇ ਹੋ, ਜੋੜੇ ਜਮ੍ਹਾਂ ਕਰਾਉਂਦੇ ਹੋ।
ਇਮਾਨਦਾਰੀ ਨਹੀਂ ਆ। ਠੀਕ ਹੈ, ਜੋੜੇ ਰਲ ਜਾਣ ਇੱਕ ਵੱਖਰੀ ਗੱਲ ਆ, ਤਰਤੀਬ ਚ ਲਾ ਸਕਦੇ, ਪਰ ਟੋਕਣ ਦਾ ਅਸਲੀ ਮਤਲਬ ਇਹੋ ਹੀ ਆ ਕਿ ਆਪਣਾ ਪਾਇਆ ਸੀ ਤੇ ਆਪਣਾ ਹੀ ਪਾ ਕੇ ਜਾਇਓ। ਟੋਕਣ ਦੱਸਦਾ ਵੇ ਅਸੀਂ ਬੇਈਮਾਨ ਆ, ਅਸੀਂ ਪੰਜਾਹਾਂ ਰੁਪਈਆਂ ਦੀਆਂ ਚੱਪਲਾਂ ਪਾ ਕੇ ਆਉਣੀਆਂ ਘਰੋਂ ਤੇ ਪਤਾ ਨਹੀਂ ਜਾਣ ਲੱਗਿਆ ਪੰਦਰਾਂ ਸੌ ਦੇ ਬੂਟ ਉਡਾ ਕੇ ਤੁਰ ਜਾਣਾ ਘਰ ਨੂੰ ਮੁੜ ਕੇ। ਅਸੀਂ ਉਹ ਦੱਸਦਾ ਵਾ ਵੀ ਅਸੀਂ ਬੇਈਮਾਨੀ ਕਰ ਜਾਂਦੇ ਆ, ਗੁਰਦੁਆਰੇ ਖਲੋ ਕੇ ਵੀ ਕਰ ਜਾਂਦੇ ਆ। ਕਦੀ ਤੁਹਾਡੇ ਰਾਜ ਭਾਗ ਅੰਦਰ ਕੁੱਤੇ ਦੇ ਗਲ ਚੋਂ ਸੋਨੇ ਦਾ ਪਟਾ ਨਾ ਲੱਥੇ। ਸੋਨੇ ਦਾ ਪਟਾ ਨਹੀਂ ਸੀ ਲੋਕੀ ਲਾਉਂਦੇ, ਅੱਜ ਲੋਕਾਂ ਦੀ ਤੇ ਬੜੀ ਦੂਰ ਦੀ ਗੱਲ ਆ। ਆ ਵੱਡੇ ਵੱਡੇ ਲੀਡਰਾਂ ਦੇ ਘਰਾਂ 'ਚ ਤੁਸੀਂ ਜਾ ਕੇ ਵੇਖੋ, ਜਦੋਂ ਇਹ ਬਣੇ ਕੱਖ ਨਹੀਂ ਹੁੰਦੇ ਉਦੋਂ ਟੁੱਟੇ ਸਕੂਟਰ ਤੇ ਹੁੰਦੇ ਆ, ਪੰਜਾਂ ਸਾਲਾਂ ਨੂੰ ਪੰਜਾਹ ਲੱਖ ਦੀ ਗੱਡੀ ਤੇ ਘੁੰਮਣ ਡਏ ਹੁੰਦੇ। ਇਹਨਾਂ ਕਿਹੜੇ ਰੁੱਖ ਤੋਂ ਝਾੜੇ, ਤੁਹਾਡੀਆਂ ਜੇਬਾਂ ਚੋਂ ਹੀ ਕੱਢੇ ਆ ਨਾ, ਤੁਹਾਡੇ ਹੀ ਵਰਤੇ ਆ ਨਾ। ਕਦੀ ਇਹ ਗੱਲ ਸੋਚੀ ਆ? ਅੱਜ ਕੱਲ੍ਹ ਦੀ ਲੀਡਰੀ ਹੈਗੀ ਆ ਬਿਜ਼ਨਸਮੈਨ ਬੰਦਿਆਂ ਦਾ ਕੰਮ। ਤੁਹਾਡੇ 'ਚ ਕੋਈ ਪੰਚ ਬੈਠਾ ਹੋਵੇ, ਬਜ਼ੁਰਗ ਸਰਪੰਚ ਬੈਠਾ ਹੋਵੇ, ਉਹਨੂੰ ਪੁੱਛਿਓ, ਅੱਗੇ ਕੋਈ ਪੰਚ ਸਰਪੰਚ ਬਣਦਾ ਹੁੰਦਾ ਸੀ ਨਾ, ਤੇ ਉਹਨੇ ਪਤਾ ਕੀ ਆਖਿਆ ਕਰਨਾ, ਸੇਵਾ ਹੀ ਆ, ਸੇਵਾ ਹੀ ਆ, ਲੈਣਾ ਦੇਣਾ ਕੱਖ ਨਹੀਂ, ਸੇਵਾ ਹੀ ਕਰਨੀ ਆ ਪਿੰਡ ਦੀ ਪੰਜ ਸਾਲ। ਉਹ ਸੱਚੇ ਸੀ ਬੰਦੇ, ਉਹ ਵਾਕਈ ਸੇਵਾ ਹੀ ਹੁੰਦੀ ਸੀ। ਅੱਜ ਸੇਵਾ ਨਹੀਂ ਕੋਈ ਕਰਦਾ। ਹੁਣ ਜਿਹਨੇ ਪੰਚ ਸਰਪੰਚ ਬਣਨ ਵਾਸਤੇ ਪੰਜ ਦਸ ਲੱਖ ਰੁਪਈਏ ਦੀ ਲਾਹਣ ਪਿਆਈ ਹੋਊਗੀ, ਸ਼ਰਾਬ ਪਿਆਈ ਹੋਊਗੀ ਪਿੰਡ 'ਚ, ਤੇ ਜੇ ਪੰਜਾਂ ਸਾਲਾਂ 'ਚ ਪੰਜ ਦਾ ਪੰਜਾਹ ਨਾ ਕਰੂਗਾ ਨਹੀਂ ਤੇ ਘਰਦਿਆਂ ਨੇ ਜੁੱਲੀ ਬਿਸਤਰਾ ਚੁੱਕ ਕੇ ਵਿਹੜੇ 'ਚ ਮਾਰਨਾ ਵੀ ਚੱਲ ਨਿਕਲ ਜਾ ਘਰੋਂ, ਤੂੰ ਤੇ ਸਾਰੇ ਖਾ ਗਿਆ। ਅੱਜ ਲੀਡਰੀ ਹੈਗੀ ਆ ਬਿਜ਼ਨਸ ਕਮਾਓ, ਪੰਜ ਸਾਲ ਮੌਕਾ ਮਿਲਿਆ, ਇੰਨੇ ਕੁ ਇਕੱਠੇ ਕਰੋ ਵੀ ਮੁੜ ਕੇ ਦੋ ਤਿੰਨ ਪੀੜ੍ਹੀਆਂ ਰੱਜ ਕੇ ਆਰਾਮ ਨਾਲ ਆਨੰਦ ਲੈਣ। ਸੇਵਾ ਵਾਲੀ ਗੱਲ ਝੂਠੀ ਆ, ਇਹਦੇ ਐਵੇਂ ਕੁਫਰ ਤੋਲੀ ਜਾਂਦੇ ਆ, ਇਹੋ ਜੀ ਸੇਵਾ ਮਿਲੀ ਆ ਤੁਹਾਡੇ ਇਲਾਕੇ ਦੀ, ਕਰਾਂਗੇ, ਛੱਡਾਂਗੇ ਕੱਖ ਨਹੀਂ ਹੁਣ ਅਸੀਂ। ਕਦੀ ਉਹ ਰੱਜਿਆ ਪੰਜਾਬ ਲੋਕਾਂ ਨੇ ਵੇਖਿਆ, ਕੁੱਤੇ ਦੇ ਗਲ ਚੋਂ ਸੋਨੇ ਦਾ ਪਟਾ ਨਹੀਂ ਲੱਥਦਾ, ਅੱਜ ਸਾਰਾ ਕੁਝ ਹੀ ਲੱਥਦਾ। ਸ਼ੇਰੇ ਪੰਜਾਬ ਤੁਰਿਆ ਜਾਂਦਾ ਸੀ, ਤੁਹਾਡੇ ਵਰਗੇ ਲੋਕ ਉਹਨੂੰ ਮਿਲਣ ਵਾਸਤੇ ਆਏ ਘਰੋਂ, ਕੋਈ ਫੁੱਲ ਲਿਆਇਆ, ਕੋਈ ਗੁਲਦਸਤਾ ਲਿਆਇਆ, ਕੋਈ ਹਾਰ ਲਿਆਇਆ। ਤੇ ਸ਼ੇਰੇ ਪੰਜਾਬ ਹਾਥੀ ਤੇ ਬੈਠਾ ਸੀ। ਉਹਨੇ ਇੱਕ ਮਾਈ ਦੇ ਹੱਥ ਵਿੱਚ ਲੋਹੇ ਦਾ ਤਵਾ ਵੇਖਿਆ ਰੋਟੀਆਂ ਪਕਾਉਣ ਵਾਲਾ। ਪਹਿਰੇਦਾਰ ਨੂੰ ਕਹਿੰਦਾ ਮਾਈ ਨੂੰ ਸੱਦ ਕੇ ਲਿਆ। ਮਾਈ ਆ ਗਈ। ਮਾਈ ਵੱਲ ਵੇਖ ਕੇ ਸ਼ੇਰੇ ਪੰਜਾਬ ਕਹਿੰਦਾ, ਮਾਤਾ ਕੋਈ ਫੁੱਲ ਲਿਆਇਆ, ਕੋਈ ਪੈਸੇ ਲਿਆਇਆ, ਕੋਈ ਕੁਝ ਲਿਆਇਆ, ਕੋਈ ਕੁਝ ਲਿਆਇਆ, ਤੈਨੂੰ ਰੋਟੀਆਂ ਵਾਲਾ ਤਵਾ ਹੀ ਲੱਭਾ, ਆਹ ਕੀ ਲੈ ਕੇ ਆਈਆਂ ਮੇਰੇ ਵਾਸਤੇ? ਹੁਣ ਮਾਈ ਕੀ ਕਹਿੰਦੀ ਆ? ਮੈਂ ਸ਼ੇਰੇ ਪੰਜਾਬ ਦੇ ਰਾਜ ਭਾਗ ਦੀ ਗੱਲ ਕਰਨ ਲੱਗਾ। ਹੁਣ ਮਾਈ ਕੀ ਕਹਿੰਦੀ ਆ? ਮਾਈ ਕਹਿੰਦੀ, ਸ਼ੇਰੇ ਪੰਜਾਬ ਘਰ 'ਚ ਗਰੀਬੀ ਬੜੀ ਆ, ਦੋ ਵਕਤ ਦਾ ਪ੍ਰਸ਼ਾਦਾ ਨਹੀਂ ਹੈਗਾ, ਬੱਚੇ ਭੁੱਖੇ ਮਰਦੇ ਆ, ਤੇ ਮੈਨੂੰ ਕਿਸੇ ਨੇ ਦੱਸਿਆ ਵਾ ਕਿ ਘਰ ਚੋਂ ਕੋਈ ਲੋਹੇ ਦੀ ਚੀਜ਼ ਲੈ ਜਾ ਤੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਲਾ ਦੀ, ਉਹ ਸੋਨੇ ਦੀ ਹੋ ਜਾਂਦੀ ਆ।
ਕੀਤਾ ਤੇ ਕਿਸੇ ਨੇ ਮਖੌਲ। ਵੇਖੋ, ਜਿਨ੍ਹਾਂ ਦੀ ਜੇਬ 'ਚ ਪੈਸੇ ਹੋਣ, ਟਿੱਚਰਾਂ ਵੀ ਉਹਨਾਂ ਨੂੰ ਹੀ ਆਉਂਦੀਆਂ ਵਾ। ਜਿਨ੍ਹਾਂ ਦੇ ਪੱਲੇ ਕੱਖ ਨਾ ਹੋਵੇ, ਟਿੱਚਰਾਂ ਉਹਨਾਂ ਨੇ ਕਿਸੇ ਨੂੰ ਕੀ ਕਰਨੀਆਂ। ਰੁਪਈਆ ਇੱਕ ਇਦਾਂ ਦੀ ਚੀਜ਼ ਆ, ਪੈਸਾ ਇੱਕ ਇਦਾਂ ਦੀ ਚੀਜ਼ ਆ, ਵੱਡੇ ਵੱਡੇ ਗੂੰਗਿਆਂ ਨੂੰ ਜ਼ਬਾਨ ਲੱਗ ਜਾਂਦੀ ਆ, ਤੇ ਜਿਹਦੀ ਜੇਬ 'ਚ ਨਾ ਹੋਵੇ ਤੇ ਵੱਡੇ ਵੱਡੀਆਂ ਗੱਲਾਂ ਕਰਨ ਵਾਲੇ ਗੂੰਗੇ ਹੋ ਜਾਂਦੇ ਆ। ਸਿਆਣੇ ਪਤਾ ਕੀ ਕਹਿੰਦੇ ਆ? ਉਹ ਕਹਿੰਦੇ, ਮਾਇਆ ਤੇਰੇ ਤੀਨ ਨਾਮ, ਪਰਸੂ ਪਰਸਾ ਪਰਸਰਾਮ। ਪੈਸੇ ਨੂੰ ਪੈਸਾ ਹੀ ਬੋਲਦਾ ਹਰ ਪਾਸੇ। ਬੰਦੇ ਦਾ ਨਾਂ ਰੱਖਿਆ ਗਿਆ ਪਰਸਰਾਮ, ਦਿਹਾੜੀ ਕਰਦਾ ਸੀ ਤੇ ਲੋਕੀ ਉਹਦੇ ਬੂਹੇ 'ਚ ਜਾ ਕੇ ਪਤਾ ਕੀ ਉਹਨੂੰ ਕਹਿੰਦੇ, ਗਰੀਬ ਹੋਵੇ ਜਿਹੜਾ ਬੰਦਾ, ਉਹ ਪਰਸੂ ਬਾਹਰ ਨਿਕਲ। ਬੰਦਾ ਉਹੋ ਹੀ ਆ, ਉਹ ਪਰਸੂ ਪਿੰਡ ਵਾਸਤੇ। ਤੇ ਜੇ ਪਰਸੂ ਦੀ ਮਾੜੀ ਮੋਟੀ ਰੋਟੀ ਪੱਕਣ ਲੱਗ ਪਵੇ, ਚੰਗੀ ਜਗ੍ਹਾ ਤੇ ਆਮਦਨ ਹੋਣ ਲੱਗ ਪਏ, ਤੇ ਫਿਰ ਲੋਕੀ ਥੋੜਾ ਜਿਹਾ ਸਟੈਂਡਰਡ ਚੁੱਕ ਦਿੰਦੇ ਆ। ਪਰਸੂ ਤੋਂ ਕਹਿੰਦੇ ਪਰਸਾ ਕਿੱਥੇ ਗਿਆ, ਪਰਸੂ ਤੋਂ ਪਰਸਾ ਹੋ ਗਿਆ। ਤੇ ਜੇ ਉਹੋ ਹੀ ਪਰਸੂ ਬਣ ਜੇ ਸਰਪੰਚ, ਐਮਐਲਏ, ਐਮਪੀ, ਬੰਦਾ ਉਹੋ ਹੀ ਸੀ, ਤੇ ਉਹਦੇ ਬੂਹੇ ਲਾਗੇ ਲੋਕੀ ਕਹਿਣਗੇ, ਪਰਸਰਾਮ ਜੀ ਕੀ ਹਾਲ ਚਾਲ ਆ ਤੁਹਾਡਾ? ਪੈਸਾ ਬੋਲਦਾ, ਬੰਦਾ ਨਹੀਂ ਬੋਲਦਾ। ਜਿਉਂ-ਜਿਉਂ ਸਟੈਂਡਰਡ ਵੱਧਦਾ ਜਾਊਗਾ, ਲੋਕਾਂ ਦੇ ਹੱਥ ਜੁੜਦੇ ਜਾਣਗੇ। ਮਾਇਆ ਤੇਰੇ ਤੀਨ ਨਾਮ, ਪਰਸੂ ਪਰਸਾ ਪਰਸਰਾਮ। ਹੁਣ ਮਾਈ ਕਹਿੰਦੀ ਆ, ਸ਼ੇਰੇ ਪੰਜਾਬ, ਆ ਰੋਟੀਆਂ ਵਾਲਾ ਤਵਾ ਲੱਭਾ, ਮੈਂ ਤੇਰੇ ਨਾਲ ਲਾਉਣਾ ਵਾ, ਇਹ ਸੋਨੇ ਦਾ ਹੋ ਜਾਵੇ, ਮੇਰੀ ਗਰੀਬੀ ਕੱਟੀ ਜਾਊ। ਹੁਣ ਬਾਦਸ਼ਾਹ ਹੋਵੇ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ, ਉਹਨੇ ਰੋਟੀਆਂ ਵਾਲਾ ਤਵਾ ਫੜ ਲਿਆ, ਆਪਣੇ ਸਾਰੇ ਪਿੰਡੇ ਤੇ ਮਲਿਆ, ਤੇ ਮਲਣ ਤੋਂ ਬਾਅਦ ਆ ਕੋਲ ਖਲੋਤੇ ਸਿਪਾਹੀ ਨੂੰ ਕਹਿੰਦਾ ਵੀ ਤਵੇ ਦਾ ਵਜਨ ਕਰ ਲਾ, ਜਿੰਨਾ ਵਜਨ ਹੋਇਆ ਓਨਾ ਸੋਨਾ ਜੋਖ ਕੇ ਮਾਈ ਦੀ ਝੋਲੀ ਦੇ ਵਿੱਚ ਪਾ ਦੇਣਾ ਵਾ। ਆਈ ਆ ਤੇ ਨਿਰਾਸ਼ ਨਹੀਂ ਕਰਨੀ, ਫਿਰ ਵੀ ਆਸ ਲੈ ਕੇ ਆਈ ਆ, ਤਵਾ ਰੱਖ ਲਾ ਤੇ ਸੋਨੇ ਦੇ ਨਾਲ ਇਹਦੀ ਝੋਲੀ ਭਰ ਦੇ। ਆ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ, ਰਾਜ ਭਾਗ। ਸ਼ੇਰੇ ਪੰਜਾਬ ਤੁਰਿਆ ਜਾਵੇ, ਅੱਖ ਦੇ ਉੱਤੇ ਇੱਕ ਵੱਟਾ ਵੱਜਾ। ਵੱਟਾ, ਮੈਂ ਪਹਿਲਾਂ ਉਹਦੀਆਂ ਸਿਫਤਾਂ ਕਰ ਲਈਏ ਆਪਾਂ ਕਿਹੜੇ ਪੰਜਾਬ 'ਚ ਰਹਿੰਦੇ ਹੁੰਦੇ ਸਾਂ। ਇੱਕ ਵੱਟਾ ਵੱਜਾ ਸ਼ੇਰੇ ਪੰਜਾਬ ਦੇ ਭਰਵੱਟੇ ਉੱਤੇ ਤੇ ਖੂਨ ਵਗਿਆ, ਰੌਲਾ ਪੈ ਗਿਆ, ਕਿਹਨੇ ਮਾਰਿਆ? ਬੇਰੀ ਦੇ ਥੱਲੇ ਨਿਆਣੇ ਖਲੋਤੇ ਸੀ, ਨਿਆਣੇ ਫੜ ਲਿਆਂਦੇ, ਤੁਸੀਂ ਵੱਟਾ ਕਿਉਂ ਮਾਰਿਆ? ਬੱਚਿਆਂ ਨੇ ਰੋ ਕੇ ਆਖਿਆ, ਜੀ ਭੁੱਖ ਲੱਗੀ ਆ, ਬੇਰੀ ਬੇਰ ਦਿੰਦੀ ਆ, ਇਸ ਕਰਕੇ ਵੱਟੇ ਮਾਰਦੇ ਆ। ਸ਼ੇਰੇ ਪੰਜਾਬ ਆਪਣੇ ਅਹਿਲਕਾਰਾਂ ਨੂੰ ਕਹਿੰਦਾ, ਇਹਨਾਂ ਦੀਆਂ ਜੇਬਾਂ ਮੋਹਰਾਂ ਦੇ ਨਾਲ ਭਰ ਦਿਓ।
ਅਹਿਲਕਾਰ ਕਹਿੰਦੇ, ਇਹ ਕਿੱਦਾਂ? ਤੇ ਸ਼ੇਰੇ ਪੰਜਾਬ ਕਹਿੰਦਾ, ਇੱਕ ਬੇਜਾਨ ਬੇਰੀ ਵੱਟੇ ਖਾ ਕੇ ਬੇਰ ਦੇ ਸਕਦੀ ਆ, ਤੇ ਵੱਟਾ ਵੱਜੇ ਪੰਜਾਬ ਦੇ ਮਹਾਰਾਜੇ ਨੂੰ ਤੇ ਪੰਜਾਬ ਦਾ ਮਹਾਰਾਜਾ ਕੁਝ ਵੀ ਨਾ ਦਵੇ। ਇਹਨਾਂ ਬੱਚਿਆਂ ਦੀਆਂ ਜੇਬਾਂ ਮੋਹਰਾਂ ਨਾਲ ਭਰ ਦਿਓ, ਖੁਸ਼-ਖੁਸ਼ ਕਰਕੇ ਘਰਾਂ ਨੂੰ ਤੋਰੋ। ਆ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ। ਜਦਣ ਸ਼ੇਰੇ ਪੰਜਾਬ ਨੇ ਦਰਬਾਰ ਸਾਹਿਬ ਸੋਨੇ ਦੀ ਸੇਵਾ ਕਰਵਾਈ ਨਾ, ਜਿਹੜਾ ਹੁਣ ਤੁਸੀਂ ਸੋਨਾ ਲੱਗਾ ਵੇਖਦੇ ਜੇ, ਕੰਧਾਂ ਨੂੰ ਸੋਨਾ ਲੱਗ ਗਿਆ ਤੇ ਇੱਕ ਆਖਰੀ ਪੱਤਰਾ ਲੱਗਣਾ ਸੀ ਜਿਹਦੇ ਤੇ ਨਾਂ ਲਿਖਿਆ ਜਾਣਾ ਸੀ। ਮਿਸਤਰੀ ਆ ਗਿਆ ਪੱਤਰਾ ਬਣਾ ਕੇ, ਮਹਾਰਾਜਾ ਰਣਜੀਤ ਸਿੰਘ ਨੇ ਸੋਨਾ ਲਵਾਇਆ। ਸ਼ੇਰੇ ਪੰਜਾਬ ਕਹਿੰਦਾ, ਨਹੀਂ, ਇਹ ਵੀ ਨਹੀਂ ਲਾਉਣਾ। ਜਿੰਨੇ ਪੱਤਰੇ ਆਏ ਸ਼ੇਰੇ ਪੰਜਾਬ ਦੇ ਨਾਂ ਦੇ ਵਾਲੇ ਆਏ, ਤੇ ਸ਼ੇਰੇ ਪੰਜਾਬ ਨੇ ਸਾਰਿਆਂ ਨੂੰ ਨਾਂਹ ਕਰਕੇ ਆਖਿਆ, ਘਰ ਹੋਵੇ ਗੁਰੂ ਰਾਮਦਾਸ ਦਾ ਤੇ ਮੇਰਾ ਨਾਂ ਉੱਤੇ ਲਿਖਿਆ ਜਾਵੇ, ਮੇਰਾ ਨਾਂ ਅੱਜ ਹੈਗਾ ਵਾ, ਕੱਲ੍ਹ ਨਹੀਂ ਹੋਣਾ। ਨਾਂ ਉਹਦਾ ਉੱਤੇ ਲਿਖੋ ਜਿਹਦਾ ਨਾਂ ਸਦੀਆਂ ਤੱਕ ਰਹਿਣਾ ਵਾ, ਤੇ ਸਦੀਆਂ ਤੱਕ ਨਾਂ ਰਹਿਣਾ ਵਾ ਗੁਰੂ ਰਾਮਦਾਸ ਮਹਾਰਾਜ ਦਾ। ਆ ਵਾ ਸ਼ੇਰੇ ਪੰਜਾਬ ਸੋਨੇ ਦੀ ਸੇਵਾ ਕਰਾ ਕੇ ਵੀ ਨਾਂ ਥੱਲੇ ਲਿਖਾਉਂਦਾ ਵਾ। ਹੁਣ ਮਾਰ ਗਏ ਆਪਣੇ ਵੱਲ ਝਾਤੀ, ਜੇ ਲੈਣ ਦਾ ਪੱਖਾ ਗੁਰਦਾਰੇ ਤੇ ਤਿੰਨਾਂ ਪਰਾਂ ਦੇ ਉੱਤੇ ਪਹਿਲਾਂ ਸਾਰੇ ਟੱਬਰ ਦੇ ਨਾਂ ਲਿਖ ਕੇ ਲਿਆਉਣੇ ਆ, ਕਿਲੋ ਪੇਂਟ ਬਾਹਰੋਂ ਮਲ ਕੇ ਲਿਆਉਣਾ ਵੀ ਹਵਾ ਇਹਦੀ ਆਵੇ ਹੀ ਨਾ ਕਿਸੇ ਨੂੰ, ਬਸ ਲੋਕੀ ਬੈਠੇ ਵੇਖਣ, ਵਾਹ ਫਲਾਣਿਆਂ ਨੇ ਪੱਖਾ ਚੜਾਇਆ। ਜੇ ਵਾਟਰ ਕੂਲਰ ਲੈਣ ਦਾ ਤਦ ਸਾਰੇ ਟੱਬਰ ਦੇ ਨਾਂ ਲਿਖਾਉਣੇ ਆ, ਜੇ ਕੌਲੀਆਂ ਚਮਚੇ ਗੁਰਦਾਰੇ ਚੜਾ ਦਿੱਤੇ ਆ ਤੇ ਤਦ ਸਾਰੇ ਟੱਬਰ ਦਾ ਨਾਂ ਲਿਖਾ ਕੇ ਲਿਆਉਣਾ ਵੀ ਪਤਾ ਲੱਗੇ ਵੀ ਸਾਡੇ ਟੱਬਰ ਨੇ ਸੇਵਾ ਕੀਤੀ ਆ। ਇਹ ਸੇਵਾ ਨਹੀਂ, ਇਹਦੇ ਵਿਖਾਵਾ ਇਹ ਜਿੰਨਾ ਮਰਜ਼ੀ ਕੋਈ ਕਰੀ ਜਾਵੇ। ਸੇਵਾ ਕੀਤੀ ਸ਼ੇਰੇ ਪੰਜਾਬ ਨੇ, ਉਹ ਸੋਨਾ ਲਵਾ ਕੇ ਵੀ ਕਹਿੰਦਾ ਏ ਕਿ ਨਾਂ ਗੁਰੂ ਰਾਮਦਾਸ ਦਾ ਉੱਤੇ ਹੋਣਾ ਚਾਹੀਦਾ ਏ, ਮੇਰੇ ਨਾਂ ਦੀ ਕਿਹੜੀ ਗੱਲ ਹੈ, ਮੇਰਾ ਨਾਂ ਥੱਲੇ ਰਹਿਣਾ ਚਾਹੀਦਾ। ਸ਼ੇਰੇ ਪੰਜਾਬ ਵਰਗਾ ਰਾਜ ਭਾਗ ਦੁਨੀਆ ਤੇ ਨਹੀਂ। ਹੁਣ ਅਗਲੀ ਗੱਲ, ਸ਼ੇਰੇ ਪੰਜਾਬ ਦੇ ਰਾਜ ਭਾਗ ਅੰਦਰ ਜਦੋਂ ਪੜ੍ਹੀਏ ਤੇ ਸਾਨੂੰ ਇਹ ਗੱਲ ਲੱਭ ਜਾਂਦੀ ਆ, ਪੂਰੇ ਯੂਰਪ ਦੇ ਵਿੱਚੋਂ ਇੱਕ ਸੌ ਸੱਠ ਬੰਦੇ ਨੌਕਰੀ ਕਰਨ ਪੰਜਾਬ ਆਏ। ਯੂਰਪ ਦੇ ਵਿੱਚੋਂ, ਇਟਲੀ ਚੋਂ, ਫਰਾਂਸ ਚੋਂ, ਹਾਲੈਂਡ, ਬੈਲਜੀਅਮ ਦੇ ਵਿੱਚੋਂ, ਇੰਗਲੈਂਡ ਵਿੱਚੋਂ ਡੇਢ ਸੌ ਤੋਂ ਵੱਧ ਬੰਦੇ ਆਏ ਤੇ ਸ਼ੇਰੇ ਪੰਜਾਬ ਨੂੰ ਆ ਕੇ ਕਹਿੰਦੇ ਅਸੀਂ ਨੌਕਰੀ ਦੇਣੀ ਆ, ਦੇ ਦਿਓ, ਅਸੀਂ ਨੌਕਰੀ ਕਰਕੇ ਚਲੇ ਜਾਣਾ। ਤੇ ਸ਼ੇਰੇ ਪੰਜਾਬ ਸਿਰਫ ਦੋ ਸ਼ਰਤਾਂ ਰੱਖਦਾ ਸੀ, ਤਮਾਕੂ ਨਹੀਂ ਪੀਣਾ, ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਨੇ। ਪਹਿਲੀ ਮੰਗ ਸੀ ਉਹਦੀ ਵੀ ਤਮਾਕੂ ਨਹੀਂ ਖਾਣਾ, ਕੇਸ ਨਹੀਂ ਕਤਲ ਕਰਨੇ ਤੇ ਨੌਕਰੀ ਦਿੱਤੀ ਜਾਊਗੀ। ਇਹਦਾ ਮਤਲਬ ਸਾਡੀ ਰੋਟੀ ਉਹਨਾਂ ਦਿਨਾਂ 'ਚ ਯੂਰਪ ਦੇ ਬਰਾਬਰ ਪੱਕਦੀ ਹੋਊਗੀ ਤੇ ਯੂਰਪ ਵਾਲੇ ਇੱਥੇ ਆ ਕੇ ਕੰਮ ਕਰਦੇ ਸੀ ਨਾ।
ਤੇ ਅੱਜ ਕੀ ਆ? ਅੱਜ ਜਹਾਜ਼ਾਂ ਦੇ ਜਹਾਜ਼ ਭਰ ਕੇ ਅਸੀਂ ਬਾਹਰ ਨੂੰ ਚਲੇ ਗਏ। ਠੀਕ ਹੈ, ਜਿਹਦੀ ਰੋਟੀ ਨਾ ਪੱਕੇ, ਔਖਾ ਸੌਖਾ ਟਾਈਮ ਆ, ਉਹ ਤੇ ਬੰਦਾ ਜਾਵੇ, ਪਰ ਮੈਂ ਬਾਹਰ ਜਾਣ ਵਾਲਿਆਂ ਨੂੰ ਇੱਕ ਬੇਨਤੀ ਕਰਾਂਗਾ, ਜਾਓ ਕੰਮ ਕਰੋ, ਪਰ ਕਰੋ ਫੌਜੀਆਂ ਵਾਂਗੂ, ਇਸ ਮਿੱਟੀ ਦੇ ਨਾਲੋਂ ਮੋਹ ਨਾ ਤੋੜੋ। ਜਿੱਦਣ ਇਹਦੇ ਨਾਲ ਟੁੱਟ ਗਏ, ਉਦਣ ਜ਼ੀਰੋ ਹੋ ਜਾਣਾ ਤੁਸੀਂ। ਅਗਲੀ ਗੱਲ, ਆਪਣੀਆਂ ਜ਼ਮੀਨਾਂ ਵੇਚ ਕੇ ਨਾ ਕਦੀ ਵੀ ਜਾਇਓ। ਇਹ ਜ਼ਮੀਨਾਂ ਲੱਖੀ ਨਾ ਹਜ਼ਾਰੀ ਮੁੜ ਕੇ ਨਹੀਂ ਜੇ ਮਿਲਣੀਆਂ। ਯੂਪੀ ਬਿਹਾਰ ਚੜਿਆ ਆਉਂਦਾ ਤੁਹਾਡੇ ਮੋਢਿਆਂ ਦੇ ਉੱਤੇ। ਖੇਡ ਪੰਜਾਂ ਸੱਤਾਂ ਸਾਲਾਂ ਦੀ ਆ, ਇੱਕ ਪਲਟਾ ਵੱਜਣਾ ਤੁਹਾਡੇ ਵਾਸਤੇ ਆ। ਵੱਡੇ ਵੱਡੇ ਹਾਈਵੇ ਨਿਕਲਣ ਡਏ ਨਾ ਪੰਜਾਬ ਦੇ ਵਿੱਚ, ਇਹ ਕਾਹਦੇ ਲਈ ਨਿਕਲਣ ਡਏ ਆ? ਇੱਕ ਬੰਨੇ ਕਹਿੰਦੇ ਪੰਜਾਬ 'ਚ ਹੈ ਕੱਖ ਨਹੀਂ। ਆ ਵੱਡੇ ਵੱਡੇ ਹਾਈਵੇ ਇਸੇ ਕਰਕੇ ਨਿਕਲਦੇ ਆ, ਪੂਰੀ ਦੁਨੀਆ ਦਾ ਵਪਾਰ ਇਸ ਪੰਜਾਬ ਦੀ ਧਰਤੀ ਤੇ ਹੋਣਾ ਵਾ, ਹੱਬ ਬਣਨਾ ਪੰਜਾਬ ਨੇ। ਤੇਲ ਦੀ ਲੜਾਈ ਖਤਮ ਹੋ ਗਈ ਆ। ਅੱਗੇ ਅਮਰੀਕਾ ਜਦੋਂ ਮਰਜ਼ੀ ਜਹਾਜ਼ ਚੁੱਕ ਕੇ ਕਦੇ ਕੁਵੈਤ ਨਾਲ ਲੜ ਪਿਆ, ਕਦੇ ਦੁਬਈ ਨਾਲ ਲੜ ਪਿਆ, ਕਦੇ ਇਰਾਕ ਨਾਲ ਲੜ ਪਿਆ, ਵੀ ਤੇਲ ਲੋਕਾਂ ਨੂੰ ਚਾਹੀਦਾ। ਹੁਣ ਅਗਲੀ ਲੜਾਈ ਤੇਲ ਦੀ ਨਹੀਂ ਹੋਣੀ। ਤੇਲ ਵਾਲੀਆਂ ਗੱਡੀਆਂ ਬੰਦ ਨੇ। ਆ ਬੈਠੇ ਆ ਵੀਰ, ਇਲੈਕਟ੍ਰੋਨਿਕ ਗੱਡੀਆਂ ਨੇ ਥਾਂ ਲੈ ਲਈ ਆ। ਐਲਨ ਮਸਕ ਨੇ ਐਲਾਨ ਕਰ ਦਿੱਤਾ ਵਾ, ਦੋ ਹਜ਼ਾਰ ਤੀਹ ਦੇ ਵਿੱਚ ਮੈਂ ਪੂਰੀ ਦੁਨੀਆ 'ਚੋਂ ਡੀਜ਼ਲ ਪੈਟਰੋਲ ਦੀ ਗੱਡੀ ਖਤਮ ਕਰ ਦੇਣੀ, ਮੇਰਾ ਕੋਸ਼ਿਸ਼ ਆ, ਗੱਡੀਆਂ ਇਲੈਕਟ੍ਰੋਨਿਕ ਚੱਲਣਗੀਆਂ। ਤੇ ਜਦੋਂ ਤੇਲ ਦੀ ਲੜਾਈ ਖਤਮ ਹੋ ਗਈ, ਅਗਲੀ ਲੜਾਈ ਹੋਣੀ ਆ ਵੀ ਧਰਤੀ ਕਿਹੜੀ ਉਪਜਾਊ ਆ। ਤੇ ਪੂਰੀ ਦੁਨੀਆ ਵਿੱਚ ਦੋ ਥਾਵਾਂ ਵਾ, ਇੱਕ ਅਰਜਨਟੀਨਾ ਦਾ ਪੰਪਾਸ ਤੇ ਇੱਕ ਤੁਹਾਡਾ ਪੰਜਾਬ। ਇਸ ਵਕਤ ਪੂਰੇ ਵਿਸ਼ਵ ਦੇ ਕਾਰਪੋਰੇਟ ਘਰਾਣਿਆਂ ਦਾ ਧਿਆਨ ਇੱਥੇ ਲੱਗਾ ਵਾ ਵੀ ਆਹ ਜਗ੍ਹਾ ਸਾਨੂੰ ਚਾਹੀਦੀ ਆ, ਤੇ ਤੁਹਾਨੂੰ ਡਾਲਰ ਪਾਉਂਡਾਂ ਦਾ ਲਾਲਚ ਦੇ ਕੇ ਜਹਾਜ਼ੇ ਚਾੜ ਦਿਓ ਤੇ ਜਾਂ ਚਿੱਟਾ ਪਿਆ ਪਿਆ ਕੇ ਇੱਥੇ ਹੀ ਮਾਰ ਦਿਓ। ਦੋ ਪੀੜ੍ਹੀਆਂ ਵਹਿੰਦਿਆਂ ਵਹਿੰਦਿਆਂ ਤੁਹਾਡੀਆਂ ਖਤਮ ਕਰ ਦਿੱਤੀਆਂ। ਜ਼ਮੀਨਾਂ ਜਾਇਦਾਦਾਂ ਵੇਚ ਕੇ ਤੁਸੀਂ ਬਾਹਰ ਚਲੇ ਜਾਣਾ, ਤੇ ਜਦੋਂ ਇੱਥੇ ਵਪਾਰ ਦੀ ਹੱਬ ਬਣਨੀ, ਤੁਹਾਡੇ ਕੋਲ ਮਰਲਾ ਥਾਂ ਨਹੀਂ ਹੋਣੀ ਅਗਲੇ ਬੰਨੇ। ਇਸ ਕਰਕੇ ਜਿਹੜੇ ਬੰਦੇ ਉੱਥੇ ਕੰਮ ਕਰਦੇ ਆ, ਕੋਸ਼ਿਸ਼ ਕਰੋ ਇੱਥੇ ਪੈਲੀਆਂ ਲਓ, ਇੱਥੇ ਜ਼ਮੀਨਾਂ ਲਓ। ਔਖੇ ਸੌਖੇ ਟਾਈਮ ਤੇ ਤੁਹਾਡੇ ਕੋਲ ਤੁਹਾਡਾ ਤੇ ਕੁਝ ਹੋਵੇ, ਅਗਲੇ ਦੇ ਨੱਪਦੇ ਤੁਰੇ ਆਉਂਦੇ ਆ ਤੁਹਾਨੂੰ। ਮੈਂ ਗੱਲ ਕਰ ਰਿਹਾ ਸਾਂ ਸ਼ੇਰੇ ਪੰਜਾਬ ਦੇ ਰਾਜ ਭਾਗ ਦੀ, ਜਿਹਦੇ ਰਾਜ ਭਾਗ ਅੰਦਰ ਯੂਰਪੀਅਨ ਵੀ ਆ ਕੇ ਉਹਨੂੰ ਸਲਾਮਾਂ ਕਰਦੇ ਹੁੰਦੇ ਸੀ, ਯੂਰਪੀਅਨ ਬੰਦੇ ਵੀ ਉਹਦੇ ਕੋਲੋਂ ਕੰਮ ਮੰਗਿਆ ਕਰਦੇ ਸੀ। ਵਕਤ ਚੱਲਿਆ, ਸ਼ੇਰੇ ਪੰਜਾਬ ਨੇ ਉਹ ਕੀਤਾ ਜਿਹੜਾ ਇਸ ਭਾਰਤ ਦੇ ਲੋਕਾਂ ਨੇ ਕਦੀ ਨਹੀਂ ਸੀ ਕੀਤਾ। ਅਫਗਾਨਿਸਤਾਨ ਜਿੱਥੋਂ ਸ਼ੁਰੂ ਹੁੰਦਾ ਵਾ ਪਿਸ਼ਾਵਰ, ਉੱਥੇ ਇੱਕ ਰਸਤਾ ਪੈਂਦਾ ਵਾ, ਉਹਨੂੰ ਦਰਾਏ ਖੈਬਰ ਕਹਿੰਦੇ ਆ।
ਭਾਰਤ ਨੂੰ ਲੁੱਟਣ ਵਾਲੇ ਜਿੰਨੇ ਬੰਦੇ ਆ, ਉਹ ਦਰਾ ਖੈਬਰ ਦੇ ਵਿੱਚੋਂ ਆਏ। ਉਹਨਾਂ ਨੇ ਭਾਰਤ ਦੇ ਮੰਦਰ ਢਾਏ ਤੇ ਭਾਰਤ ਦੀਆਂ ਲੜਕੀਆਂ ਉਸੇ ਹੀ ਦਰਾ ਖੈਬਰ ਦੇ ਵਿੱਚੋਂ ਖੜ ਕੇ ਗਜ਼ਨੀ ਦੇ ਬਾਜ਼ਾਰਾਂ 'ਚ ਟਕੇ ਟਕੇ ਦੇ ਵੇਚੀਆਂ। ਇੱਕੋ ਇੱਕ ਮਾਂ ਨੇ ਪੁੱਤ ਪੈਦਾ ਕੀਤਾ ਦੁਨੀਆ ਉੱਤੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਹਨੇ ਹਿੱਕ ਦੇ ਜ਼ੋਰ ਦੇ ਨਾਲ ਦਰਾ ਖੈਬਰ ਸਦਾ ਲਈ ਬੰਦ ਕਰਕੇ ਰੱਖ ਦਿੱਤਾ ਤੇ ਉਹਦਾ ਬੰਦ ਕੀਤਾ ਅੱਜ ਤੱਕ ਮੁੜ ਕੇ ਖੋਲ ਨਹੀਂ ਕੋ ਸਕਿਆ। ਸ਼ੇਰੇ ਪੰਜਾਬ ਦੀਆਂ ਗੱਲਾਂ ਕੌਣ ਕਰੂਗਾ? ਇਹ ਲੀਡਰ ਜਿਹੜੇ ਤੁਹਾਨੂੰ ਆ ਕੇ ਕਹਿੰਦੇ ਸਾਨੂੰ ਜਿਤਾ ਦਿਓ, ਸ਼ੇਰੇ ਪੰਜਾਬ ਵਰਗਾ ਰਾਜ ਭਾਗ ਦਿਆਂਗੇ, ਉਹਦੇ ਪੈਰ ਦੀ ਜੁੱਤੀ ਵਰਗੇ ਨਹੀਂ ਬਣ ਸਕਦੇ। ਕੰਮ ਆ ਤੇ ਤੁਹਾਡੇ ਘਰਾਂ ਜਾ ਕੇ ਰੋਟੀਆਂ ਵੀ ਖਾ ਜਾਂਦੇ ਆ, ਚੋਣਾਂ ਆਉਣਗੀਆਂ ਤੇ ਤੁਹਾਨੂੰ ਸਤਿ ਸ੍ਰੀ ਅਕਾਲ ਵੀ ਬੁਲਾਉਣਗੇ ਖਲੋ ਖਲੋ ਕੇ। ਚੋਣਾਂ ਦੇ ਦਿਨਾਂ 'ਚ ਤੇ ਭਾਵੇਂ ਇਹਨਾਂ ਕੋਲੋਂ ਨਾਲੀਆਂ ਗਲੀਆਂ ਦਾ ਕੂੜਾ ਸਾਫ਼ ਕਰਾ ਲਓ, ਇਹਨਾਂ ਉਹ ਵੀ ਕਰ ਜਾਣਾ ਤੁਹਾਡਾ ਆ ਕੇ। ਕੰਮ ਆ ਨਾ, ਕੰਮ ਆ। ਪਰ ਸ਼ੇਰੇ ਪੰਜਾਬ ਵਰਗਾ ਲੀਡਰ ਕੋਈ ਨਹੀਂ। ਹਾਜ਼ਰ ਜਵਾਬੀ ਵੇਖੋ, ਹੁਣ ਹਾਜ਼ਰ ਜਵਾਬੀ ਦੀ ਸੁਣੋ। ਸ਼ੇਰੇ ਪੰਜਾਬ ਦੇ ਡੌਲੇ ਦੇ ਉੱਤੇ ਇੱਕ ਹੀਰਾ ਬੱਝਾ ਸੀ, ਜਿਹਨੂੰ ਕਹਿੰਦੇ ਆ ਕੋਹੇ ਨੂਰ, ਦੁਨੀਆ ਦਾ ਸਭ ਤੋਂ ਮਹਿੰਗਾ ਹੀਰਾ, ਜਿਹੜਾ ਇਸ ਵਕਤ ਇੰਗਲੈਂਡ ਦੀ ਮਹਾਰਾਣੀ ਦੇ ਤਾਜ ਵਿੱਚ ਆ। ਕਦੀ ਤੁਸੀਂ ਉਹ ਦਿਨ ਵੇਖੇ ਆ? ਅਸੀਂ ਐਵੇਂ ਲੋਕਾਂ ਨੂੰ ਕਹੀ ਜਾਂਦੇ ਵੀ ਸਾਨੂੰ ਰਾਜ ਕਰਨਾ ਨਹੀਂ ਆਉਂਦਾ, ਸਾਡੇ ਵਰਗਾ ਰਾਜ ਕਰੂਗਾ ਕਿਹੜਾ? ਸ਼ੇਰੇ ਪੰਜਾਬ ਨੇ ਕੋਹੇ ਨੂਰ ਹੀਰਾ ਡੌਲੇ ਤੇ ਬੰਨ ਛੱਡਿਆ। ਸ਼ੇਰੇ ਪੰਜਾਬ ਨੂੰ ਕਿਸੇ ਬੰਦੇ ਨੇ ਕੁਐਸਚਨ ਕੀਤਾ, ਉਹ ਕਹਿੰਦਾ ਸ਼ੇਰੇ ਪੰਜਾਬ ਕੋਹੇ ਨੂਰ ਹੀਰਾ ਡੌਲੇ ਤੇ ਨਹੀਂ ਬੰਨੀ ਦਾ, ਕੋਹੇ ਨੂਰ ਹੀਰਾ ਮੱਥੇ ਤੇ ਬੰਨੀ ਦਾ, ਇਹ ਮੱਥੇ ਤੇ ਬੰਨਣ ਵਾਲੀ ਚੀਜ਼ ਆ। ਤੇ ਤੁਹਾਡੇ ਬਾਦਸ਼ਾਹ ਦੀ ਹਾਜ਼ਰ ਜਵਾਬੀ ਵੇਖਿਓ, ਉਹ ਕਹਿੰਦਾ ਸੱਜਣਾ, ਜਿਨ੍ਹਾਂ ਨੇ ਮੱਥੇ ਰਗੜ ਰਗੜ ਕੇ ਲਿਆ ਹੋਊਗਾ ਉਹ ਤੇ ਬੰਨਣਗੇ ਮੱਥਿਆਂ ਉੱਤੇ, ਅਸੀਂ ਤੇ ਡੌਲਿਆਂ ਦੇ ਜ਼ੋਰ ਨਾਲ ਲੈ ਕੇ ਵਿਖਾਇਆ, ਇਸ ਕਰਕੇ ਡੌਲਿਆਂ ਤੇ ਬੰਨ ਕੇ ਵਿਖਾਵਾਂਗੇ। ਅਗਲਾ ਹੈਰਾਨ ਹੋ ਗਿਆ ਸੀ, ਐਡੀ ਹਾਜ਼ਰ ਜਵਾਬੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ। ਪਰ ਦਿਨ ਨੇੜੇ ਆਉਂਦਾ ਸੀ। ਤੀਹ ਅਪ੍ਰੈਲ ਸਨ ਅਠਾਰਾਂ ਸੌ ਸੈਂਤੀ, ਪਸ਼ਾਵਰ ਦੀ ਧਰਤੀ, ਜਮਰੌਦ ਦਾ ਮੈਦਾਨੇ ਜੰਗ, ਸਿੱਖ ਰਾਜ ਦਾ ਇੱਕ ਪਿੱਲਰ ਡਿੱਗਾ। ਉਸ ਪਿੱਲਰ ਦਾ ਨਾਮ ਆ ਸਰਦਾਰ ਹਰੀ ਸਿੰਘ ਨਲੂਆ। ਬਸ ਇੱਥੋਂ ਕਹਾਣੀ ਵਿਗੜੀ ਹੈ ਸਾਰੀ। ਮੈਨੂੰ ਸ਼ਾਇਦ ਇੱਕ ਵੀਰ ਨੇ ਆਖਿਆ ਸੀ ਵੀ ਥੋੜਾ ਜਿਹਾ ਹਰੀ ਸਿੰਘ ਨਲੂਏ ਦਾ ਜ਼ਰੂਰ ਟੱਚ ਕਰਕੇ ਜਾਇਓ। ਮੈਨੂੰ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ, ਹਰੀ ਸਿੰਘ ਨਲੂਏ ਦਾ ਸ਼ਹੀਦ ਹੋਣਾ ਖਾਲਸਾ ਰਾਜ ਵਾਸਤੇ ਸਭ ਤੋਂ ਵੱਡਾ ਘਾਟੇ ਦਾ ਸੌਦਾ ਸੀ। ਇੰਗਲੈਂਡ ਤੋਂ ਇੱਕ ਅਖਬਾਰ ਨਿਕਲਦੀ ਆ ਟਿਟ ਬਿਟਸ, ਹੁਣ ਨਹੀਂ ਨਿਕਲਦੀ, ਨੈਟ ਤੇ ਜਾ ਕੇ ਸਰਚ ਮਾਰ ਲਿਓ ਟਿਟ ਬਿਟਸ।
ਕਿਸੇ ਵਕਤ ਇੰਗਲੈਂਡ ਤੋਂ ਨਿਕਲਣ ਵਾਲੀ ਟਿਟ ਬਿਟਸ ਅਖਬਾਰ ਨੇ ਦੁਨੀਆ ਦੇ ਸੌ ਮਹਾਨ ਜਰਨੈਲਾਂ ਦੀ ਲਿਸਟ ਬਣਾਈ। ਦੁਨੀਆ ਦੇ ਸੌ ਮਹਾਨ ਜਰਨੈਲਾਂ ਦੀ, ਗੋਰੇ ਸੀ ਲਿਸਟ ਬਣਾਉਣ ਵਾਲੇ। ਤੇ ਤੁਸੀਂ ਹੈਰਾਨ ਹੋਵੋਗੇ, ਇੰਗਲੈਂਡ ਨੇ ਵੀ ਦੁਨੀਆ ਦਾ ਇੱਕ ਨੰਬਰ ਦਾ ਜਰਨੈਲ ਸਰਦਾਰ ਹਰੀ ਸਿੰਘ ਨਲੂਏ ਨੂੰ ਮੰਨਿਆ ਸੀ। ਆ ਦੋ ਹਜ਼ਾਰ ਚੌਦਾਂ ਦੀ ਗੱਲ ਆ, ਆਸਟ੍ਰੇਲੀਆ ਤੋਂ ਇੱਕ ਰਸਾਲਾ ਨਿਕਲਦਾ ਵਾ ਬਲੇਨੀਅਰ। ਬਲੇਨੀਅਰ ਰਸਾਲੇ ਨੇ ਦੁਨੀਆ ਦੇ ਟੌਪ ਦਸ ਜਰਨੈਲਾਂ ਦੀ ਲਿਸਟ ਬਣਾਈ। ਇੰਗਲੈਂਡ ਨੇ ਸੌ ਦੀ ਬਣਾਈ, ਆਸਟ੍ਰੇਲੀਆ ਨੇ ਦਸਾਂ ਦੀ ਬਣਾਈ। ਤੁਹਾਨੂੰ ਮਾਣ ਹੋਣਾ ਚਾਹੀਦਾ ਵਾ, ਆਸਟ੍ਰੇਲੀਆ ਨੇ ਦੁਨੀਆ ਦੇ ਦਸ ਮਹਾਨ ਜਰਨੈਲਾਂ 'ਚ ਪਹਿਲੇ ਨੰਬਰ ਉੱਤੇ ਸਰਦਾਰ ਹਰੀ ਸਿੰਘ ਨਲੂਏ ਨੂੰ ਰੱਖਿਆ ਸੀ। ਉਹਦੇ ਵਰਗਾ ਕੋਈ ਨਹੀਂ, ਉਹ ਜਰਨੈਲ ਸੀ। ਤੀਹ ਅਪ੍ਰੈਲ ਸਨ ਅਠਾਰਾਂ ਸੌ ਸੈਂਤੀ ਨੂੰ ਉਹਦੀ ਸ਼ਹਾਦਤ ਹੋਈ। ਤੇ ਜਦਨ ਹਰੀ ਸਿੰਘ ਨਲੂਏ ਦਾ ਸੰਸਕਾਰ ਹੋਇਆ ਨਾ, ਲੋਕੀ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਨੂੰ ਪਹਿਲੀ ਵਾਰੀ ਕਿਸੇ ਨੇ ਨਿਆਣਿਆਂ ਵਾਂਗੂ ਰੋਂਦਿਆਂ ਵੇਖਿਆ ਸੀ, ਨਿਆਣਿਆਂ ਵਾਂਗੂ ਭੁੱਬਾਂ ਮਾਰ ਮਾਰ ਕੇ ਸ਼ੇਰੇ ਪੰਜਾਬ ਰੋਇਆ, ਕਿਉਂਕਿ ਉਹਦੇ ਰਾਜ ਭਾਗ ਦਾ ਇੱਕ ਥੰਮ ਡਿੱਗ ਚੁੱਕਾ ਸੀ। ਥੋੜਾ ਸਮਾਂ ਲੰਘਿਆ, ਸ਼ੇਰੇ ਪੰਜਾਬ ਦਾ ਪਾਸਾ ਮਰ ਗਿਆ। ਪਾਸਾ ਮਰਨਾ ਮਤਲਬ ਤੁਹਾਡੇ ਕੋਲ ਡਾਕਟਰ ਵੀਰ ਬੈਠਾ ਹੋਵੇ, ਉਹ ਚੰਗੀ ਤਰ੍ਹਾਂ ਸਮਝਦਾ, ਜਿਹਨੂੰ ਆਪਾਂ ਪੈਰਾਲਾਈਜ਼ ਦਾ ਅਟੈਕ ਕਹਿ ਦਿੰਦੇ, ਇੱਕ ਪਾਸਾ ਨਕਾਰਾ ਹੋ ਜਾਂਦਾ ਹੈ। ਤੇ ਹੁਣ ਜਿਹੜੀ ਮੈਂ ਗੱਲ ਤੁਹਾਨੂੰ ਦੱਸਣ ਲੱਗਾ ਵਾਂ, ਇਹਦੇ ਉੱਤੇ ਸੌ ਪਰਸੈਂਟ ਮੋਹਰ ਨਹੀਂ ਅਜੇ ਲੱਗੀ, ਲੱਗ ਜਾਣੀ ਆ ਥੋੜੇ ਚਿਰ ਨੂੰ, ਥੋੜੇ ਚਿਰ ਨੂੰ। ਨਵੀਂ ਖੋਜ ਆਏ ਤੇ ਨਵੀਂ ਖੋਜ ਇਹ ਕਹਿੰਦੀ ਆ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਪੈਰਾਲਾਈਜ਼ ਦਾ ਅਟੈਕ ਆਇਆ ਨਹੀਂ, ਮਹਾਰਾਜਾ ਰਣਜੀਤ ਸਿੰਘ ਨੂੰ ਪੈਰਾਲਾਈਜ਼ ਦਾ ਅਟੈਕ ਦਵਾਇਆ ਗਿਆ ਸੀ। ਕਿੰਨੇ? ਅੰਗਰੇਜ਼ਾਂ ਦੀ ਜਿਹੜੀ ਸਭ ਤੋਂ ਵੱਡੀ ਕੰਪਨੀ ਆ ਕਲਕੱਤੇ 'ਚ, ਈਸਟ ਇੰਡੀਆ ਕੰਪਨੀ। ਤੁਹਾਨੂੰ ਪਤਾ ਉਹ ਈਸਟ ਇੰਡੀਆ ਕੰਪਨੀ ਕਿੰਨੀ ਆ, ਕਿੰਨਾ ਦੀ ਆ? ਉਹ ਇੱਕ ਪਰਿਵਾਰ ਦੀ ਆ, ਉਸ ਫੈਮਿਲੀ ਦਾ ਨਾਮ ਆ ਰੌਥ ਚਾਈਲਡ ਫੈਮਿਲੀ। ਆ ਦੁਨੀਆ ਦੀਆਂ ਜਿੰਨੀਆਂ ਬੈਂਕਾਂ ਵਾ, ਇਹ ਦੋ ਤਿੰਨ ਘਰਾਂ ਦੀਆਂ ਹੀ ਆ। ਆ ਮੋਦੀ ਹੋਣੀ, ਅੰਬਾਨੀ, ਅਡਾਨੀ ਹੋਣੀ, ਦੁਨੀਆ ਦੀਆਂ ਜਿੰਨੀਆਂ ਸਰਕਾਰਾਂ ਵਾ, ਇਹ ਸਾਰੇ ਉਹਨਾਂ ਦਾ ਪਾਣੀ ਭਰਦੇ ਆ। ਦੁਨੀਆ ਦਾ ਜਿੰਨਾ ਪੈਸਾ ਵਾ, ਉਹ ਤਿੰਨ ਕੁ ਟੱਬਰਾਂ ਦੇ ਕੋਲ ਆ ਸਾਰੀ ਦੁਨੀਆ ਦਾ। ਕਿੱਥੇ ਜੰਗ ਲਾਉਣੀ ਆ, ਕਿੱਥੇ ਹੜ੍ਹ ਲਿਆਉਣੇ ਆ, ਕਿੱਥੇ ਬਿਮਾਰੀ ਲਿਆਉਣੀ ਆ, ਕਿੱਥੇ ਸ਼ਾਂਤੀ ਲਿਆਉਣੀ ਆ, ਇਹ ਉਹ ਤਿੰਨ ਟੱਬਰ ਡਿਸਾਈਡ ਕਰਦੇ ਆ ਬਹਿ ਕੇ ਵੀ ਕਿੱਥੇ ਕਿਹਦੀ ਸਰਕਾਰ ਬਣਾਉਣੀ ਆ, ਕਿੱਥੇ ਕਿਹਨੂੰ ਉਲਟਾਉਣਾ ਵਾ, ਕਿੱਥੇ ਕਿਹਨੂੰ ਬਣਾਉਣਾ ਵਾ। ਸਾਨੂੰ ਲੋਕਾਂ ਦੇ ਭਾਣੇ ਵੀ ਅਸੀਂ ਕੁਝ ਕਰਦੇ ਆ, ਦੁਨੀਆ ਤਿੰਨ ਪਰਿਵਾਰ ਚਲਾ ਰਿਹਾ ਇਸ ਵਕਤ, ਤੇ ਸਾਰੀ ਦੁਨੀਆ ਉਹਨਾਂ ਕੋਲੋਂ ਕਰਜ਼ਾ ਲੈ ਕੇ ਚੱਲਦੀ ਆ। ਉਸ ਪਰਿਵਾਰ ਦੇ ਕੋਲੋਂ ਦੋ ਬੰਦਿਆਂ ਨੇ ਕਰਜ਼ਾ ਨਹੀਂ ਸੀ ਲਿਆ ਕਦੀ, ਇੱਕ ਮਹਾਰਾਜਾ ਰਣਜੀਤ ਸਿੰਘ ਨੇ, ਇੱਕ ਫਰਾਂਸ ਦੇ ਸਮਰਾਟ ਨੈਪੋਲੀਅਨ ਬੋਨਾਪਾਰਟ ਨੇ।
ਇਸ ਟੱਬਰ ਨੂੰ ਇਹ ਦੋਵੇਂ ਬੰਦੇ ਚੁੱਭਦੇ ਸੀ ਵੀ ਸਾਰੀ ਦੁਨੀਆ ਸਾਡੀ ਜੁੱਤੀ ਦੇ ਥੱਲੇ ਲੱਗੀ ਆ, ਨਾ ਫਰਾਂਸ ਵਾਲੇ ਲੱਗਦੇ ਆ, ਨਾ ਪੰਜਾਬ ਵਾਲੇ ਲੱਗਦੇ ਆ। ਨੈਪੋਲੀਅਨ ਬੋਨਾਪਾਰਟ ਤੇ ਉਹਨਾਂ ਨੇ ਪਹਿਲਾਂ ਖਤਮ ਕਰ ਲਿਆ, ਮੁੜ ਕੇ ਉਹਨਾਂ ਦਾ ਧਿਆਨ ਆਇਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੱਲ ਵੀ ਇਹਨੂੰ ਕਿੱਦਾਂ ਰਸਤੇ ਚੋਂ ਹਟਾਉਣਾ ਵਾ। ਇਹਨੂੰ ਹਟਾਉਣ ਵਾਸਤੇ ਉਹਨਾਂ ਨੇ ਇੱਕ ਡਾਕਟਰ ਕਲਕੱਤੇ ਤੋਂ ਪੰਜਾਬ ਘੱਲਿਆ ਸੀ, ਲਾਹੌਰ। ਉਸ ਡਾਕਟਰ ਨੂੰ ਇਹ ਗੱਲ ਆਖੀ।